ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai। ਤੇ ਅੱਜ ਬਣਾਵਾਂਗੇ ਆਪਾਂ ਆਲੂ ਮਟਰ ਤੇ ਮੇਥਿਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਸਬਜ਼ੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈਗੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀਆ ਲੈ ਲਾਂਗੇ, ਇਹਦੇ ਵਿੱਚ ਪਾ ਲਵਾਂਗੇ ਆਪਾਂ ਇੱਕ ਕੜਛੀ ਦੇ ਕਰੀਬ ਤੇਲ। ਤੇ ਇੱਧਰ ਆਪਾਂ ਜਿਹੜੇ ਘਰੇ ਬੀਜੇ ਆਲੂ ਸੀਗੇ ਉਹਨਾਂ ਨੂੰ ਪੁੱਟਿਆ ਸੀਗਾ ਤੇ ਪੱਟ ਕੇ ਤੇ ਉਹਨਾਂ ਦੇ ਵਿੱਚ ਜਿਹੜੇ ਬਰੀਕ ਬਰੀਕ ਆਲੂ ਸੀ ਉਹ ਆਪਾਂ ਛਾਂਟ ਕੇ ਧੋ ਲਏ ਹੈਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਲ ਲਿਆ, ਛਿੱਲੇ ਨਹੀਂ ਹੈਗੇ ਕਿਉਂਕਿ ਇਹ ਕਾਫੀ ਜ਼ਿਆਦਾ ਛੋਟੇ ਸੀਗੇ। ਚੰਗੀ ਤਰ੍ਹਾਂ ਹੱਥਾਂ 'ਚ ਮਸਲ ਕੇ ਇਹਨਾਂ ਦੇ ਛਿਲਕੇ ਜਿਹੜੇ ਉਤਾਰ ਲਏ ਹੈਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ। ਤੇ ਜਦ ਤੱਕ ਜਿਹੜੇ ਆਪਣੇ ਆਲੂ ਹੈ ਇਹ ਭੁੱਜਦੇ ਨੇਗੇ ਤੇ ਉਦੋਂ ਤੱਕ ਆਪਾਂ ਜਿਹੜੀ ਮਸਾਲੇ ਦੀ ਹੈਗੀ ਜਿਹੜੀ ਤਿਆਰੀ ਕਰਦੇ ਹੈਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਇੱਧਰ ਆਪਾਂ ਮਸਾਲੇ ਵਾਸਤੇ ਟਮਾਟਰ ਲੈ ਲਿਆ ਗਾ, ਪਿਆਜ਼ ਲੈ ਲਿਆ ਛਿੱਲ ਕੇ, ਹਰੀਆਂ ਮਿਰਚਾਂ ਲੈ ਲਈਆਂ ਨੇ ਤੇ ਅਦਰਕ ਲੈ ਲਿਆ ਗਾ। ਤੇ ਇੱਧਰ ਆਪਾਂ ਮਸਾਲੇ ਨੂੰ ਰਗੜਨ ਵਾਸਤੇ ਇੱਕ ਕੁੰਡਾ ਲੈ ਲਿਆ ਮਿੱਟੀ ਵਾਲਾ ਤੇ ਇਹਦੇ ਵਿੱਚ ਜਿਹੜਾ ਆਪਾਂ ਨੇ ਅਦਰਕ ਹੈ ਇਹਨੂੰ ਬਰੀਕ ਬਰੀਕ ਕਟਿੰਗ ਕਰ ਲਿਆ ਗਾ। ਤੇ ਨਾਲ ਹੀ ਆਪਾਂ ਇਹਦੇ 6-7 ਮਿਰਚਾਂ ਨੇ ਹਰੀਆਂ ਵਾਲੀਆਂ ਤੇ ਇਹਨਾਂ ਨੂੰ ਆਪਾਂ ਕੱਟ ਲਿਆ ਗਾ। ਤੇ ਨਾਲ ਹੀ ਇਹਦੇ ਆਪਾਂ ਬਰੀਕ ਬਰੀਕ ਲਸਣ ਦੀਆਂ ਹਰੀਆਂ ਵਾਲੀਆਂ ਜਿਹੜੀਆਂ ਭੂਕਾਂ ਹੁੰਦੀਆਂ ਉਹਨਾਂ ਨੂੰ ਕੱਟ ਲਿਆ। ਇਹਦਾ ਫਲੇਵਰ ਹੈ ਜਿਹੜਾ ਇਸ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ, ਤਾਂ ਕਰਕੇ ਆਪਾਂ ਹਰੇ ਲਸਣ ਦਾ ਯੂਜ਼ ਕੀਤਾ ਇੱਥੇ। ਤੇ ਇਹਨੂੰ ਆਪਾਂ ਪੀਸ ਲਵਾਂਗੇ, ਰਗੜ ਲਵਾਂਗੇ। ਤੇ ਜਦ ਤੱਕ ਆਪਣਾ ਮਸਾਲਾ ਰਗੜਿਆ ਜਾ ਰਿਹਾ ਹੈਗਾ ਉਦੋਂ ਤੱਕ ਜਿਹੜੇ ਆਪਣੇ ਆਲੂ ਹੈਗੇ ਥੋੜ੍ਹੇ ਭੁੱਜ ਜਾਣਗੇ, ਨਰਮ ਹੋ ਜਾਣਗੇ। ਤੇ ਨਾਲ ਦੀ ਨਾਲ ਆਪਾਂ ਉਹਨਾਂ ਨੂੰ ਵੀ ਚੈੱਕ ਕਰਦੇ ਰਵਾਂਗੇ ਤੇ ਨਾਲ ਹੀ ਆਪਾਂ ਜਿਹੜਾ ਇਹ ਮਸਾਲਾ ਹੈਗਾ ਉਹ ਬਣਾ ਲਵਾਂਗੇ। ਤੇ ਜਿਹੜਾ ਕੁੰਡੇ ਵਿੱਚ ਕੁੱਟ ਕੇ ਜਦੋਂ ਆਪਾਂ ਮਸਾਲੇ ਨਾਲ ਸਬਜ਼ੀ ਤਿਆਰ ਕਰਦੇ ਹਾਂ ਤੇ ਇਹਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ ਤੇ ਬਹੁਤ ਹੀ ਲਜ਼ੀਜ਼, ਬਹੁਤ ਜ਼ਿਆਦਾ ਸਵਾਦ। ਇੱਕ ਵਾਰ ਇਸ ਤਰ੍ਹਾਂ ਦੀ ਸਬਜ਼ੀ ਜਿਹੜੀ ਹੈ ਤੁਸੀਂ ਬਣਾ ਕੇ ਟਰਾਈ ਜ਼ਰੂਰ ਕਰਨਾ, ਆਲੂ ਮਟਰ ਤੇ ਮੇਥੇ ਦੀ। ਤੇ ਜਿਹੜਾ ਇਹਦਾ ਸਬਜ਼ੀ ਦਾ ਮਤਲਬ ਕਿ ਕਰਾਰਾਪਣ ਹੈਗਾ ਇੰਨਾ ਜ਼ਿਆਦਾ ਹੈਗਾ ਤੇ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਵਾਰ-ਵਾਰ ਇਸੇ ਤਰ੍ਹਾਂ ਹੀ ਸਬਜ਼ੀ ਜਿਹੜੀ ਬਣਾ ਕੇ ਖਾਣਾ ਚਾਹੋਗੇ। ਤੇ ਇੱਧਰ ਜਿਹੜੀਆਂ ਮਿਰਚਾਂ ਆਪਣੀਆਂ ਪੀਸੀਆਂ ਹੋਈਆਂ ਨੇਗੀਆਂ, ਅਦਰਕ ਵੀ। ਤੇ ਇੱਧਰ ਆਪਾਂ ਆਲੂ ਆ ਜਿਹੜੇ ਉਹ ਵੀ ਚੈੱਕ ਕਰ ਲੈਂਦੇ ਹੈਗੇ। ਆਲੂਆਂ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਹਲਦੀ ਪਾ ਲਿਆ ਅੱਧਾ ਚਮਚਾ ਤੇ ਅੱਧਾ ਕੁ ਚਮਚਾ ਨੂਣ ਪਾ ਲਿਆ। ਇਹਦੇ ਨਾਲ ਜਿਹੜਾ ਆਲੂਆਂ ਦਾ ਕਲਰ ਹੈ ਉਹ ਵੀ ਥੋੜ੍ਹਾ ਜਿਹਾ ਪੀਲਾ ਹੋ ਜਾਊਗਾ, ਨਹੀਂ ਤਾਂ ਜਿਹੜੇ ਨਵੇਂ ਵਾਲੇ ਆਲੂ ਨੇਗੇ ਥੋੜ੍ਹੇ ਜਿਹੇ ਵਾਈਟ ਵਾਈਟ ਹੀ ਦਿਖਦੇ ਰਹਿੰਦੇ ਨੇਗੇ ਸਬਜ਼ੀ ਦੇ ਵਿੱਚ। ਤਾਂ ਕਰਕੇ ਆਪਾਂ ਹਲਦੀ ਨਾਲ ਹੀ ਇਹਦੇ ਐਡ ਕਰ ਲਈਏ ਤੇ ਇਹਦਾ ਕਲਰ ਹੈਗਾ ਜਿਹੜਾ ਥੋੜ੍ਹਾ ਆਲੂਆਂ ਨੂੰ ਚੜ੍ਹ ਜਾਊਗਾ ਤੇ ਬਹੁਤ ਹੀ ਸੋਹਣੇ ਦਿਖਣ 'ਚ ਲੱਗਣਗੇ। ਤੇ ਜਦ ਤੱਕ ਹੋਰ ਆਲੂ ਭੁੱਜਦੇ ਆਪਣੇ ਤੇ ਉਦੋਂ ਤੱਕ ਆਪਾਂ ਜਿਹੜਾ ਨਾਲ ਪਿਆਜ਼ ਕਟਿੰਗ ਕਰਕੇ ਤੇ ਪਿਆਜ਼ਾਂ ਨੂੰ ਵੀ ਰਗੜਨਾ ਹੈਗਾ ਤੇ ਮਸਾਲਾ ਆਪਣਾ ਪੂਰਾ ਤਿਆਰ ਕਰ ਲਵਾਂਗੇ ਜਦ ਤੱਕ ਆਲੂ ਹੈਗੇ ਜਿਹੜੇ ਆਪਣੇ ਭੁੱਜਣਗੇ। ਇੱਥੇ ਮੈਂ 4-5 ਜਿਹੜੇ ਪਿਆਜ਼ ਸੀਗੇ ਉਹਨਾਂ ਨੂੰ ਕੱਟ ਕੇ ਤੇ ਉਹਨਾਂ ਦਾ ਵੀ ਮਸਾਲਾ ਜਿਹੜਾ ਬਣਾ ਲੂੰਗੀ ਤੇ ਨਾਲ ਦੀ ਨਾਲ ਜਿਹੜੇ ਆਲੂ ਹੈਗੇ ਉਹਨਾਂ ਨੂੰ ਵੀ ਆਪਾਂ ਚੈੱਕ ਕਰਦੇ ਰਹਾਂਗੇ।
ਆਪਾਂ ਸਬਜ਼ੀ ਤਾਂ ਮਿਕਸੀ ਦੇ ਵਿੱਚ ਮਸਾਲਾ ਪੀਸ ਕੇ ਵੀ ਬਣਾਉਣੇ ਹੈਗੇ, ਪਰ ਜਿਹੜਾ ਇਸ ਤਰ੍ਹਾਂ ਮਸਾਲਾ ਰਗੜ ਕੇ ਜਿਹੜਾ ਸਵਾਦ ਹੈਗਾ ਸਬਜ਼ੀ ਦਾ, ਉਹ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ, ਬਿਲਕੁਲ ਦੇਸੀ ਅਤੇ ਸਿੰਪਲ ਤਰੀਕੇ ਨਾਲ। ਬਾਕੀ ਮਿੱਟੀ ਵਾਲੇ ਬਰਤਨ ਦੇ ਵਿੱਚ, ਮਤਲਬ ਕਿ ਮਿੱਟੀ ਵਾਲੇ ਕੂੰਡੇ ਦੇ ਵਿੱਚ ਜਦੋਂ ਆਪਾਂ ਮਸਾਲਾ ਕੁੱਟਦੇ ਹੈਗੇ, ਅਤੇ ਜਿਹੜਾ ਆਪਣਾ ਘੋਟਾ ਹੈਗਾ ਇਹ ਮਸਾਲੇ ਵਾਲਾ, ਇਹ ਹੈਗਾ ਨਿੰਮ ਦੀ ਲੱਕੜ ਦਾ, ਤਾਂ ਇਹਦਾ ਜਿਹੜਾ ਇੱਕ ਕੰਬੀਨੇਸ਼ਨ ਹੁੰਦਾ ਹੈਗਾ ਅਤੇ ਜਿਹੜਾ ਟੇਸਟ ਹੈਗਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈਗਾ, ਮਤਲਬ ਕਿ ਮਸਾਲੇ ਦਾ। ਅਤੇ ਥੋੜ੍ਹੇ ਜਿਹੇ ਪਿਆਜ਼ ਆਪਾਂ ਰਗੜ ਲਏ ਨੇਗੇ ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਸਵਾਦ ਅਨੁਸਾਰ ਨੂਣ, ਹਲਦੀ, ਲਾਲ ਮਿਰਚ ਪਾਊਡਰ ਅਤੇ ਧਨੀਆ ਪਾਊਡਰ। ਅਤੇ ਇਹਦੇ ਨਾਲ ਜਿਹੜਾ ਕਿ ਮਤਲਬ ਕਿ ਪਿਆਜ਼ਾਂ ਦੇ ਵਿੱਚੋਂ ਪਾਣੀ ਨਿਕਲਦਾ ਹੈਗਾ, ਉਹ ਨਾ ਥੋੜ੍ਹਾ ਜਿਹਾ ਸੋਖ ਲੈਂਦੇ ਆ ਮਸਾਲੇ, ਫੁੱਲ ਜਾਂਦੇ ਨੇਗੇ, ਤਾਂ ਕਰਕੇ ਕੁੱਟਣ ਦੇ ਵਿੱਚ ਆਸਾਨੀ ਆਉਂਦੀ ਹੈ ਰਗੜਨ ਦੇ ਵਿੱਚ ਮਸਾਲਾ। ਤਾਂ ਇਹਨਾਂ ਨੂੰ ਆਪਾਂ ਰਗੜ ਲਵਾਂਗੇ ਅਤੇ ਨਾਲ ਹੀ ਨਾਲ ਆਪਾਂ ਜਿਹੜੇ ਆਪਣੇ ਆਲੂ ਨੇਗੇ ਉਹਨਾਂ ਨੂੰ ਵੀ ਚੈੱਕ ਕਰਦੇ ਰਹਾਂਗੇ, ਕੜਛੀ ਮਾਰਦੇ ਰਵਾਂਗੇ, ਤਾਂ ਕਿ ਜਿਹੜੇ ਆਲੂ ਹੈਗੇ ਉਹ ਚੰਗੀ ਤਰ੍ਹਾਂ ਪੱਕ ਜਾਣ, ਨਰਮ ਹੋ ਜਾਣ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਮਸਾਲਾ ਇਸ ਤਰ੍ਹਾਂ ਰਗੜ ਲਵਾਂਗੇ। ਅਤੇ ਇੱਧਰ ਆਪਾਂ ਆਲੂ ਹੈਗੇ ਜਿਹੜੇ ਉਹ ਦੇਖ ਸਕਦੇ ਹੈਗੇ ਕਿੰਨੇ ਵਧੀਆ ਜਿਹੜੇ ਭੁੱਜ ਰਹੇ ਨੇ। ਅਤੇ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਹਰੇ ਮਟਰ, ਜਿਹੜੇ ਮੈਂ ਪਹਿਲਾਂ ਹੀ ਕੱਢ ਕੇ ਰੱਖ ਲਿਆ ਇੱਕ ਕੌਲੀ ਦੇ ਕਰੀਬ, ਅਤੇ ਫਰੈਸ਼ ਵਾਲੇ ਹਰੇ ਮਟਰ। ਅਤੇ ਇਹ ਜਿਹੜਾ ਮਸਾਲਾ ਇੱਧਰ ਆਪਣਾ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਕੋਈ ਗੱਲ ਨਹੀਂ, ਮਾੜਾ ਮੋਟਾ ਜਿਹੜਾ ਪੀਸ ਕਈ ਵਾਰ ਰਹਿ ਵੀ ਜਾਂਦਾ ਪਿਆਜ਼ ਦਾ, ਤਾਂ ਕੋਈ ਜ਼ਿਆਦਾ ਐ ਨਹੀਂ ਹੈਗਾ ਗਾ ਵੀ ਜਿਸ ਤਰ੍ਹਾਂ ਆਪਾਂ ਮਿਕਸੀ ਦੇ ਵਿੱਚ ਪੀਸਦੇ ਹਾਂ ਉਸ ਤਰ੍ਹਾਂ ਹੀ ਸਮੂਦਿੰਗ ਹੋ ਜੂਗੀ ਇਹਦੀ। ਕੋਈ ਗੱਲ ਨਹੀਂ, ਇਹਦਾ ਟੇਸਟ ਵੱਖਰਾ ਹੀ ਹੁੰਦਾ ਹੈਗਾ ਮਸਾਲੇ ਦਾ। ਅਤੇ ਇੱਧਰ ਜਿਹੜੇ ਆਲੂ ਆ ਇਹਨਾਂ ਦੇ ਵਿੱਚ ਆਪਾਂ ਇੱਕ ਕੌਲੀ ਦੇ ਕਰੀਬ ਜਿਹੜੇ ਮਟਰ ਹੈਗੇ ਪਾ ਦੇਵਾਂਗੇ। ਮਟਰਾਂ ਨੂੰ ਵੀ ਭੁੰਨ ਲਵਾਂਗੇ ਆਲੂਆਂ ਦੇ ਨਾਲ ਹੀ, ਕਿਉਂਕਿ ਮਟਰ ਵੀ ਆ ਜਿਹੜੇ ਥੋੜ੍ਹੇ ਨਰਮ ਹੋ ਜਾਣਗੇ, ਤਾਂ ਫਿਰ ਜ਼ਿਆਦਾ ਮਤਲਬ ਕਿ ਸਬਜ਼ੀ ਨੂੰ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਅਤੇ ਜਦ ਤੱਕ ਆਪਣੇ ਮਟਰ ਆਲੂ ਭੁੱਜਦੇ ਨੇਗੇ, ਅਤੇ ਉੱਧਰ ਆਪਾਂ ਜਿਹੜਾ ਬਾਕੀ ਮਸਾਲਾ ਆਪਣਾ ਅਧੂਰਾ ਰਹਿ ਗਿਆ ਹੈਗਾ ਉਹਨੂੰ ਵੀ ਆਪਾਂ ਕੰਪਲੀਟ ਕਰ ਲੈਂਦੇ ਹੈਗੇ ਅਤੇ ਇਹਨਾਂ ਨੂੰ ਆਪਾਂ ਭੁੱਜਣ ਵਾਸਤੇ ਛੱਡ ਦਿੰਦੇ ਹੈਗੇ। ਅਤੇ ਬਿਲਕੁਲ ਥੱਲੇ ਨਹੀਂ ਲੱਗਦੇ ਹੈਗੇ ਕੜਾਹੀ ਦੇ ਵਿੱਚ, ਅਤੇ ਬਿਲਕੁਲ ਵਧੀਆ ਭੁੱਜ ਜਾਣਗੇ, ਨਰਮ ਹੋ ਜਾਣਗੇ। ਅਤੇ ਇੱਧਰ ਆਪਾਂ ਜਿਹੜਾ ਇੱਕ ਬੜੇ ਸਾਈਜ਼ ਦਾ ਟਮਾਟਰ ਲੈ ਲਿਆ ਹੈਗਾ ਅਤੇ ਇਹਨੂੰ ਆਪਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਕੱਟ ਕੇ ਆਪਣੇ ਮਸਾਲੇ ਵਾਲੇ ਕੂੰਡੇ ਦੇ ਵਿੱਚ ਹੀ ਪਾ ਲਵਾਂਗੇ, ਕਿਉਂਕਿ ਇਹ ਮਤਲਬ ਕਿ ਨਾ ਜਿਹੜਾ ਪਿਆਜ਼ ਹੈਗਾ ਉਹ ਪਾਣੀ ਛੱਡ ਦਿੰਦਾ ਹੈਗਾ ਅਤੇ ਨਮਕ ਪਾਇਆ ਹੋਇਆ ਹੈਗਾ, ਅਤੇ ਜੇ ਇਹਨੂੰ ਪਿਆਜ਼ ਨੂੰ ਟਮਾਟਰ ਨੂੰ ਨਾਲ ਪਾ ਲੈਂਦੇ ਤਾਂ ਨਾਲ ਹੀ ਪੀਸਿਆ ਜਾਂਦਾ, ਅਤੇ ਪਰ ਮੇਰੇ ਧਿਆਨ 'ਚੋਂ ਨਿਕਲ ਗਿਆ ਸੀਗਾ ਵੀ ਟਮਾਟਰ ਵੀ ਪੀਸਣਾ ਹੈਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੱਟ ਕੇ ਪਾ ਲਵਾਂਗੇ। ਤਾਂ ਕਰਕੇ ਮੈਂ ਇਹਨੂੰ ਟਮਾਟਰ ਨੂੰ ਕਟਿੰਗ ਕਰਕੇ ਬਰੀਕ ਬਰੀਕ ਫਾੜੀਆਂ 'ਚ ਪਾ ਲਿਆ। ਅਤੇ ਜਦੋਂ ਮਸਾਲਾ ਭੁੱਜਾਂਗੇ ਤਾਂ ਬਿਲਕੁਲ ਹੀ ਵਧੀਆ ਜਿਹੜਾ ਮਸਾਲਾ ਬਣ ਜੂਗਾ, ਟਮਾਟਰ ਬਿਲਕੁਲ ਭੁੱਜ ਜੂਗਾ, ਮੁਲਾਇਮ ਹੋ ਜੂਗਾ। ਅਤੇ ਇਹਨੂੰ ਆਪਾਂ ਬਰੀਕ ਬਰੀਕ ਫਾੜੀਆਂ 'ਚ ਕੱਟ ਲਿਆ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਜਿਹੜਾ ਚੈਨਲ ਹੈ YouTube channel number 1 Rosai ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਤੇ ਇੱਧਰ ਜਿਹੜੇ ਟਮਾਟਰ ਹੈਗੇ ਉਹ ਆਪਾਂ ਕੱਟ ਲਏ ਨੇ ਤੇ ਇੱਧਰ ਜਿਹੜੇ ਆਪਣੇ ਆਲੂ ਤੇ ਮਟਰ ਉਹ ਵੀ ਤਕਰੀਬਨ ਪੱਕ ਕੇ ਤਿਆਰ ਹੋ ਗਏ ਆ, ਸੌਫਟ ਹੋ ਗਏ ਨੇਗੇ। ਤੇ ਇਹਨਾਂ ਨੂੰ ਆਪਾਂ ਇੱਕ ਪਲੇਟ ਜਾਂ ਥਾਲੀ ਦੇ ਵਿੱਚ ਕੱਢ ਲਵਾਂਗੇ ਤੇ ਜਦ ਤੱਕ ਇਹ ਆਪਣੇ ਜਿਹੜੇ ਹੈਗੇ ਆਪਾਂ ਕੜਾਹੀ ਨੂੰ ਵਿਹਲਾ ਕਰ ਲਵਾਂਗੇ ਤੇ ਇਹਨਾਂ ਨੂੰ ਥਾਲੀ 'ਚ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਹੈਗਾ, ਬਹੁਤ ਹੀ ਸੋਹਣੇ ਲੱਗਦੇ ਨੇਗੇ। ਤੇ ਉਸ ਤੋਂ ਬਾਅਦ ਆਪਾਂ ਇਸੇ ਕੜਾਹੀ ਦੇ ਵਿੱਚ ਹੀ ਥੋੜ੍ਹਾ ਤੇਲ ਪਾ ਲਵਾਂਗੇ। ਤੇਲ ਪਾ ਕੇ ਤੇ ਇਹਦੇ ਵਿੱਚ ਜਿਹੜਾ ਆਪਾਂ ਮਸਾਲਾ ਹੈਗਾ ਉਹ ਭੁੰਨ ਲਵਾਂਗੇ। ਤੇ ਇੱਥੇ ਮੈਂ ਨਾਲ ਹੀ ਮਤਲਬ ਕਿ ਜਿਹੜੇ ਮੇਥੇ ਸੀਗੇ ਉਹਨਾਂ ਨੂੰ ਸਾਫ਼ ਕਰਕੇ, ਫਰੈਸ਼ ਤੋੜ ਕੇ ਤੇ ਧੋ ਕੇ ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਤੇ ਉਹ ਵੀ ਤਿਆਰ ਕਰ ਲਏ ਹੈਗੇ। ਤੇ ਆਪਾਂ ਵਾਪਸ ਕੜਾਹੀਆ ਲੈ ਲਿਆ ਉਹੀ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਤੇਲ ਤਾਂ ਹੈਗਾ ਸੀਗਾ, ਕਿਉਂਕਿ ਜ਼ਿਆਦਾ ਤੇਲ ਨਹੀਂ ਸੋਕਦੇ ਹੈਗੇ ਗੇ ਮਟਰ ਆਲੂ। ਤੇ ਇਹਦੇ ਵਿੱਚ ਪਾਤਾ ਆਪਾਂ ਅੱਧਾ ਚਮਚੇ ਦੇ ਕਰੀਬ ਜੀਰਾ। ਜੀਰਾ ਭੁੱਜਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਮਸਾਲਾ। ਹੁਣ ਕਰ ਦੇਵਾਂਗੇ ਆਪਾਂ ਮਸਾਲਾ ਐਡ। ਟਮਾਟਰ ਨੂੰ ਵਿੱਚ ਹੀ ਮਿਕਸ ਕਰ ਲਵਾਂਗੇ ਆਪਾਂ ਮਸਾਲੇ ਦੇ ਤੇ ਪਾ ਦੇਵਾਂਗੇ ਇਹਦੇ ਵਿੱਚ ਮਸਾਲਾ। ਮਸਾਲੇ ਨੂੰ ਆਪਾਂ ਪਾ ਕੇ ਸਾਰੇ ਨੂੰ ਤੇ ਇਹਨੂੰ ਮਿਕਸ ਕਰ ਲਵਾਂਗੇ ਤੇ ਭੁੱਜਣ ਵਾਸਤੇ ਛੱਡ ਦੇਵਾਂਗੇ। ਤੇ ਜਿਹੜੇ ਕੁੰਡੇ ਦੇ ਵਿੱਚ ਆਪਾਂ ਮਸਾਲਾ ਪੀਸਿਆ ਹੈਗਾ ਉਹਦੇ ਵਿੱਚ ਆਪਾਂ ਅੱਧਾ ਕੁ ਕੱਪ ਪਾਣੀ ਪਾ ਕੇ ਤੇ ਸਾਰੇ ਮਸਾਲੇ ਨੂੰ ਆਪਾਂ ਉਤਾਰ ਲਵਾਂਗੇ ਤੇ ਉਹ ਪਾਣੀ ਹੈ ਜਿਹੜਾ ਮਸਾਲੇ ਵਾਲਾ ਉਹ ਆਪਾਂ ਇਹਦੇ ਵਿੱਚ ਹੀ ਪਾ ਦੇਵਾਂਗੇ ਮਸਾਲੇ ਦੇ ਵਿੱਚ। ਨਾਲ ਤਾਂ ਆਪਣਾ ਮਸਾਲਾ ਹੈਗਾ ਜਿਹੜਾ ਉਹ ਪੱਕ ਜੂਗਾ ਤੇ ਨਾਲੇ ਆਪਣਾ ਜਿਹੜਾ ਵੇਸਟਿੰਗ ਨਹੀਂ ਹੋਊਗਾ, ਜਿਹੜਾ ਮਸਾਲਾ ਬਚਿਆ ਕੁੰਡੇ ਦੇ ਵਿੱਚ ਲੱਗਿਆ ਹੋਇਆ ਤੇ ਉਹ ਆਪਾਂ ਇੱਥੇ ਐਡ ਕਰ ਦੇਵਾਂਗੇ। ਤੇ ਲਓ ਜੀ, ਜਦ ਤੱਕ ਜਿਹੜਾ ਆਪਣਾ ਮਸਾਲਾ ਹੈ ਉਹ ਪੱਕਦਾ ਹੈਗਾ ਤੇ ਆਪਾਂ ਜਿਹੜੇ ਮੇਥੇ ਹੈਗੇ ਕਟਿੰਗ ਕਰਕੇ ਰੱਖੇ ਨੇ ਉਹਨਾਂ ਨੂੰ ਵੀ ਆਪਾਂ ਪਾਣੀ ਚੋਂ ਕੱਢ ਕੇ ਸੁਕਾ ਲੈਂਦੇ ਹਾਂ ਸਾਈਡ 'ਤੇ। ਤੇ ਮਸਾਲਾ ਜਿਹੜਾ ਜਦੋਂ ਤੱਕ ਤੇਲ ਰਿਲੀਜ਼ ਕਰਤਾ ਹੈਗਾ ਇਹਨੇ ਪੱਕ ਗਿਆ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਨੂੰ ਆਪਾਂ ਕੜਛੀ ਮਾਰ ਲੈਂਦੇ ਹੈਗੇ ਤੇ ਬਹੁਤ ਵਧੀਆ ਮਤਲਬ ਕਿ ਜਿਹੜਾ ਮਸਾਲਾ ਆਪਣਾ ਪੱਕ ਕੇ ਤਿਆਰ ਹੋ ਗਿਆ ਹੈਗਾ। ਤੇ ਇਹਦੇ ਵਿੱਚ ਹੁਣ ਆਪਾਂ ਐਡ ਕਰ ਦੇਵਾਂਗੇ ਜਿਹੜੇ ਕੱਟੇ ਹੋਏ ਮੇਥੇ ਨੇਗੇ। ਤੇ ਮਸਾਲੇ ਨੂੰ ਜਿੰਨਾ ਵਧੀਆ ਮਤਲਬ ਕਿ ਭੁੰਨੋਗੇ ਉਨੀ ਵਧੀਆ ਸਬਜ਼ੀ ਦਾ ਜਿਹੜਾ ਟੇਸਟ ਹੈ ਵਧੀਆ ਆਊਗਾ। ਤੇ ਇਹ ਮੇਥੇ ਹੈਗੇ ਆਪਾਂ ਧੋ ਕੇ ਕੱਟ ਕੇ ਰੱਖ ਲਏ ਸੀਗੇ ਤੇ ਇਹ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ 2-4 ਮਿੰਟ ਆਪਾਂ ਮਸਾਲੇ ਦੇ ਵਿੱਚ ਪਕਾ ਲਵਾਂਗੇ ਮੇਥਿਆਂ ਨੂੰ। ਤੇ ਮੇਥੇ ਆ ਜਿਹੜੇ ਥੋੜ੍ਹੇ ਸੋਫਟ ਹੋ ਜਾਣਗੇ ਤੇ ਥੋੜ੍ਹੇ ਭੁੱਜ ਜਾਣਗੇ ਮਸਾਲੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਬਾਕੀ ਆਪਣਾ ਸਮਾਨ ਜਿਹੜਾ ਆਪਾਂ ਭੁੰਨ ਕੇ ਰੱਖਿਆ ਆਲੂ ਤੇ ਮਟਰ। ਤੇ ਜਿਹੜਾ ਇਹ ਸਬਜ਼ੀ ਦਾ ਟੇਸਟ ਹੈ ਮੇਥਿਆਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਆਲੂ ਮਟਰ ਦੀ ਸਬਜ਼ੀ ਤਾਂ ਆਪਾਂ ਅਕਸਰ ਬਣਾਉਂਦੇ ਰਹਿੰਦੇ ਹਾਂ, ਸੁੱਕੀ ਵੀ, ਤਰੀ ਵਾਲੀ ਵੀ। ਤੇ ਪਰ ਇੱਕ ਵਾਰੀ ਇਸ ਤਰ੍ਹਾਂ ਮੇਥਿਆਂ ਵਾਲੀ ਸਬਜ਼ੀ ਤੁਸੀਂ ਬਣਾ ਕੇ ਟਰਾਈ ਕਰੋਗੇ ਤਾਂ ਤੁਸੀਂ ਇਸ ਤਰ੍ਹਾਂ ਹੀ ਜਿਹੜੀ ਸਬਜ਼ੀ ਆਲੂ ਮਟਰ ਦੀ ਮੇਥਿਆਂ ਵਾਲੀ ਬਣਾਉਣਾ ਪਸੰਦ ਕਰੋਗੇ, ਕਿਉਂਕਿ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਕਰਾਰਾ ਅਤੇ ਬਹੁਤ ਹੀ ਲਜ਼ੀਜ਼ ਆਉਂਦਾ ਹੈਗਾ। ਅਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਮੇਥੇ ਆਪਣੇ 4-5 ਮਿੰਟ ਦੇ ਹੋ ਗਏ ਹੈਗੇ ਅਤੇ ਆਪਾਂ ਨੂੰ ਭੁੱਜਦਿਆਂ ਨੂੰ ਅਤੇ ਵਧੀਆ ਕਲਰ ਆ ਗਿਆ, ਵਧੀਆ ਮਤਲਬ ਕਿ ਐਂ ਢਲ ਗਏ ਨੇਗੇ, ਜਿਵੇਂ ਆਪਾਂ ਕਹਿੰਦੇ ਹੈਗੇ ਸੋਫਟ ਹੋ ਗਏ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਿਹੜੇ ਆਪਾਂ ਆਲੂ ਅਤੇ ਮਟਰ ਰੱਖੇ ਸੀਗੇ ਭੁੰਨ ਕੇ, ਕੜਛੀ ਮਾਰ ਲਵਾਂਗੇ ਇੱਕ ਵਾਰੀ ਚੰਗੀ ਤਰ੍ਹਾਂ ਅਤੇ ਆਲੂ ਮਟਰ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਵਾਂਗੇ। ਜੇ ਥੋੜ੍ਹੀ ਜਿਹੀ ਤੁਸੀਂ ਗਰੇਵੀ ਰੱਖਣੀ ਹੈ ਸਬਜ਼ੀ ਦੇ ਵਿੱਚ ਹਲਕੀ ਜਿਹੀ, ਮਤਲਬ ਕਿ ਥੋੜ੍ਹਾ ਜਿਹਾ ਹਲਕਾ ਜਿਹਾ ਰਸਾ ਜਿਹਾ ਰੱਖਣਾ ਹੈਗਾ, ਤਾਂ ਤੁਸੀਂ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ ਗਰਮ ਕਰਕੇ ਅੱਧੇ ਕੱਪ ਦੇ ਕਰੀਬ, ਬਾਕੀ ਜਿੰਨਾ ਕੁ ਤੁਸੀਂ ਰੱਖਣਾ ਚਾਹੋ। ਤਾਂ ਜੇ ਨਹੀਂ ਤੁਸੀਂ ਰੱਖਣਾ ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਸਲੋ ਫਲੇਮ ਦੇ ਉੱਪਰ ਤੁਸੀਂ 5-4 ਮਿੰਟ ਢੱਕ ਕੇ ਪਕਾ ਲਓ ਸਬਜ਼ੀ, ਅਤੇ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਆਲੂ ਮਟਰ ਦੇ ਵਿੱਚ ਚਲੇ ਜਾਣਗੇ ਅਤੇ ਜਿਹੜੀ ਸਬਜ਼ੀ ਹੈਗੀ ਆਪਣੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜੂਗੀ। ਅਤੇ ਮੈਂ ਇੱਥੇ ਇਹਦੇ ਵਿੱਚ ਅੱਧਾ ਕੱਪ ਦੇ ਕਰੀਬ ਜਿਹੜਾ ਪਾਤਾ ਪਾਣੀ ਅਤੇ ਇਹਨੂੰ ਪਕਾ ਲੂੰਗੀ ਮੈਂ ਸਬਜ਼ੀ ਨੂੰ ਢੱਕ ਕੇ 4-5 ਮਿੰਟ ਫੁੱਲ ਫਲੇਮ ਦੇ ਉੱਪਰ, ਅਤੇ ਬਿਲਕੁਲ ਸੁੱਕੀ ਜਿਹੀ ਹਲਕੀ ਜਿਹੀ ਰਸੇ ਵਾਲੀ ਸਬਜ਼ੀ ਇਹ ਬਣ ਕੇ ਤਿਆਰ ਹੋ ਜੂਗੀ। ਅਤੇ ਮੈਂ ਤੁਹਾਨੂੰ ਦਿਖਾਉਣੀ ਹੈ ਅੱਗੇ ਵੀ ਕਿਸ ਤਰ੍ਹਾਂ ਦੀ ਸਬਜ਼ੀ ਬਣ ਕੇ ਤਿਆਰ ਹੋਊਗੀ। ਅਤੇ ਵਿੱਚ ਵਿੱਚ ਦੀ ਆਪਾਂ ਇੱਕ ਦੋ ਵਾਰੀ ਜਿਹੜੀ ਇਹਦੇ ਵਿੱਚ ਕੜਛੀ ਮਾਰ ਦੇਵਾਂਗੇ ਤਾਂ ਕਿ ਜਿਹੜੀ ਸਬਜ਼ੀ ਹੈ ਨੀਚੇ ਨਾ ਲੱਗੇ ਕੜਾਹੀ ਦੇ ਵਿੱਚ। ਅਤੇ ਕਿਉਂਕਿ ਆਪਾਂ ਹਾਈ ਫਲੇਮ ਦੇ ਉੱਪਰ ਹੀ ਪਕਾ ਰਹੇ ਹਾਂ ਸਬਜ਼ੀ ਨੂੰ, ਅਤੇ ਜੇ ਆਪਾਂ ਨੇ ਮਤਲਬ ਕਿ ਪਾਣੀ ਨਹੀਂ ਪਾਇਆ ਹੁੰਦਾ ਤਾਂ ਆਪਾਂ ਸਲੋ ਫਲੇਮ ਦੇ ਉੱਪਰ ਹੀ ਪਕਾਉਂਦੇ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ ਅਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਹਰਾ ਧਨੀਆ ਪਾ ਦੇਵਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆਇਆ ਅਤੇ ਇੰਨੇ ਕੁ ਰਸੇ ਵਾਲੀ ਮਤਲਬ ਕਿ ਜਿਹੜੀ ਸਬਜ਼ੀ ਮੈਂ ਬਣਾ ਕੇ ਤਿਆਰ ਕੀਤੀ ਹੈ। ਅਤੇ ਇੱਧਰ ਆਪਾਂ ਗਰਮ ਗਰਮ ਫੁਲਕੇ ਬਣਾ ਲੈਂਦੇ ਹੈਗੇ ਨਾਲ ਹੀ। ਅਤੇ ਇਹਨੂੰ ਤੁਸੀਂ ਸਬਜ਼ੀ ਨੂੰ ਰੋਟੀ ਨਾਲ, ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਬਣਾ ਕੇ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈਗੀ। ਅਤੇ ਇੱਧਰ ਆਪਾਂ ਗਰਮ ਗਰਮ ਫੁਲਕੇ ਬਣਾ ਲਏ ਹੈਗੇ ਅਤੇ ਆਪਾਂ ਮੱਖਣੀ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਚੋਪੜ ਲਿਆ ਗਾ ਦੋਨੇ ਫੁਲਕਿਆਂ ਨੂੰ। ਨਾਲ ਹਰੀ ਮਿਰਚ ਲੈ ਲਈ ਹੈ, ਇੱਕ ਆਮਲੇ ਦਾ ਅਚਾਰ ਲੈ ਲਿਆ ਗਾ ਅਤੇ ਉੱਪਰ ਰੱਖ ਲਵਾਂਗੇ ਆਪਾਂ ਸਬਜ਼ੀ ਅਤੇ ਉੱਪਰ ਰੱਖ ਲਾਂਗੇ ਮੱਖਣੀ। ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ ਅਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਅਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।